ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰੂ ਨਦਰ ਕਰੇ। ਦੀਨ ਦੁਨੀਆ ਦੇ ਮਾਲਕ ਸਰਬ ਸ਼ਕਤੀਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਗੋਦ ਵਿੱਚ ਬੈਠ ਕੇ ਸਰਦਾਰ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਸੁਪੁੱਤਰੀ ਦਾ ਆਨੰਦ ਕਾਰਜ ਆ ਜੀ, ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਜੋ ਕਾਰਜ ਆਰੰਭਿਆ ਹੈ, ਅਸੀਂ ਅਰਦਾਸ ਕਰੀਏ ਸਾਰੇ ਰਲ ਮਿਲ ਕੇ ਕਿ ਸੱਚੇ ਪਾਤਸ਼ਾਹ ਸਾਡੀ ਸੁਪੁੱਤਰੀ ਤੇ ਮਿਹਰ ਭਰਿਆ ਹੱਥ ਰੱਖੇ, ਘਰ ਪਰਿਵਾਰ ਉਹਨੂੰ ਵਧੀਆ ਮਿਲੇ, ਆਪਣੇ ਮਾਂ ਪਿਓ ਦੀ ਜੋ ਸੇਵਾ ਕਰ ਸਕੇ। ਮਾਲਕ ਕਿਰਪਾ ਕਰੇ ਇਸ ਪਰਿਵਾਰ ਤੇ ਔਰ ਸਾਡੀ ਭੈਣ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਕੰਮ ਆਪ ਵਾਹਿਗੁਰੂ ਜੀ ਸਹਾਈ ਹੋ ਕੇ ਕਰਨ ਜੀ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਸੋਨੀ ਜੀ ਬੋੜੀ ਸਾਹਿਬ ਵਾਲੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਨੂੰ ਇਲਾਹੀ ਬਾਣੀ ਕੀਰਤਨ ਦੇ ਨਾਲ ਨਿਹਾਲ ਕੀਤਾ ਹੈ। ਜਿੱਥੇ ਬਾਬਾ ਜੀ ਮਿਲਦੇ ਨੇ, ਬੜਾ ਪਿਆਰ ਕਰਦੇ ਨੇ, ਆਪਣੇ ਸਮੇਂ ਦੇ ਵਿੱਚੋਂ ਸਮਾਂ ਦੇ ਕੇ ਨਵਾਜ਼ਦੇ ਨੇ। ਮੈਂ ਧੰਨਵਾਦ ਕਰਦਾ, ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਨਾਮ ਬਾਣੀ ਨਾਲ ਏਦਾਂ ਹੀ ਜੋੜ ਕੇ ਰੱਖੇ, ਕਿਰਪਾ ਕਰੇ। ਇਹਨਾਂ ਦੇ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਦਾਸ ਸੇਖਵਾਂ ਤੋਂ ਆਇਆ, ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਦੋਵੇਂ ਹੱਥ ਮੇਰੇ ਜਮਾਂਦਰੂ ਹੈ ਨਹੀਂ ਹੈ ਜੀ। ਪੈਰਾਂ ਦੇ ਨਾਲ ਹੀ ਮੈਂ ਪਲੱਸ 2 ਕੀਤੀ ਹੈ ਜੀ, ਪੈਰਾਂ ਦੇ ਨਾਲ ਹੀ ਮੈਂ ਪ੍ਰਸਾਦਾ ਛਕਦਾ ਵਾਂ। ਵਾਹਿਗੁਰੂ ਦੀ ਕਿਰਪਾ ਦੇ ਨਾਲ ਦੋ ਬੇਟੇ ਦਿੱਤੇ ਆ ਮਾਲਕ ਨੇ ਮੈਨੂੰ, ਮੇਰਾ ਪਰਿਵਾਰ ਵਾ ਜੀ, ਇੱਕ 1.5 ਸਾਲ ਦਾ, ਇੱਕ 13 ਸਾਲਾਂ ਦਾ, ਜੋ 8ਵੀਂ ਜਮਾਤ ਚ ਜਾਂਦਾ ਵਾ। ਘਰ ਵਾਲੀ ਆ ਜੋ ਬਿਲਕੁਲ ਸਹੀ ਸਲਾਮਤ ਆ, ਕੋਈ ਹੈਂਡੀਕੈਪ ਨਹੀਂ ਆ, ਜਿਹਨੂੰ ਬੀਬੀ ਰਜਨੀ ਅਵਾਰਡ ਜੀ ਦੇ ਨਾਲ ਸਨਮਾਨਿਤ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਆਹ ਤੁਹਾਡੇ ਨੇੜੇ ਹੀ ਪਤਨਾਵਾਲ ਮੇਰੇ ਸਹੁਰੇ ਨੇ। ਔਰ ਜੇ ਮਾਲਕ ਨੇ ਮੈਨੂੰ ਹੱਥ ਨਹੀਂ ਦਿੱਤੇ ਤੇ ਆਵਾਜ਼ ਦਿੱਤੀ ਆ, ਆਵਾਜ਼ ਦੇ ਨਾਲ ਉਸ ਵਾਹਿਗੁਰੂ ਦੀ ਬਾਣੀ ਵਿੱਚੋਂ ਇੱਕ ਸ਼ਬਦ ਪੜ੍ਹ ਕੇ ਜੋ ਸੰਗਤ ਦਾਸ ਨੂੰ ਤੇਲ ਫੁੱਲ ਕਰਦੀ ਆ ਤੇ ਉਹਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਵਾ ਜੀ। ਮੇਰੀਆਂ ਭੈਣਾਂ ਬੈਠੀਆਂ, ਮੇਰੇ ਵੀਰ ਵੀ ਬੈਠੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜ਼ਰੂਰ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਬਣਦਾ ਦਾਨ ਵਾ, ਜ਼ਰੂਰ ਦਿਓ, ਕਿਉਂਕਿ ਇਹ ਅਸਲੀ ਸੇਵਾ ਵਾ। ਮੇਰਾ ਪਰਿਵਾਰ ਤੁਹਾਨੂੰ ਅਸੀਸਾਂ ਦਊਗਾ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ ਸਾਰਿਆਂ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਇੱਕ ਸ਼ਬਦ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਨੀ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਏ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨੀ ਇਹ ਜੋਗੀਆਂ ਦਾ ਜੋਗੀ, ਨੀ ਇਹ ਜੋਗੀਆਂ ਦਾ ਜੋਗੀ, ਤੇ ਪੀਰਾਂ ਦਾ ਏ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਸਾਥੀ ਦੋ ਨੇ ਪਿਆਰੇ ਦੇ, ਬਾਲਾ ਮਰਦਾਨਾ, ਰੱਬ ਨਾਲ ਇਹਦੇ ਰਹਿ ਕੇ ਇਹਦਾ ਕਰੇ ਸ਼ੁਕਰਾਨਾ। ਰੱਬ ਨਾਲ ਇਹਦੇ ਰਹਿ ਕੇ ਇਹਦਾ ਕਰੇ ਸ਼ੁਕਰਾਨਾ। ਇੱਕ ਓੰਕਾਰ ਦਾ ਪੁਜਾਰੀ, ਇਹਨੂੰ ਨਾਮ ਦੀ ਖੁਮਾਰੀ, ਮੋਢੇ ਸਬਰਾਂ ਦੀ ਖਾਰੀ, ਸੱਚ ਜਾਂਦਾ ਅੱਗ ਚੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਪੰਨੇ ਪਰਮਾਣੂ ਬਾਬਾ, ਜਾਤ ਪਾਤ ਨੂੰ ਨਾ ਮੰਨੇ, ਸਗੋਂ ਮੋਹ ਤੇ ਪਿਆਰ ਵਾਲੇ ਬੀਜਦਾ ਏ ਗੰਨੇ। ਪੰਨੇ ਪਰਮਾਣੂ ਬਾਬਾ, ਜਾਤ ਪਾਤ ਨੂੰ ਨਾ ਮੰਨੇ, ਸਗੋਂ ਮੋਹ ਤੇ ਪਿਆਰ ਵਾਲੇ ਬੀਜਦਾ ਏ ਗੰਨੇ। ਭੁੱਖ ਕਿਸੇ ਦੀ ਨਾ ਵੇਖੇ, ਸਭ ਲਾਉਂਦਾ ਡਾਢੇ ਲੇਖੇ। ਲੋਕੀ ਰੱਖਦੇ ਭੁਲੇਖੇ ਨੀ ਇਹ ਸਭ ਤੋਂ ਅਮੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਪਿਤਾ ਕਾਲੂ ਵੀ ਨਾ ਜਾਣੇ, ਭੈਣ ਨਾਨਕੀ ਪਛਾਣੇ। ਬਾਬਾ ਕਲਾ ਨੀ ਵਿਖਾਉਂਦਾ, ਮੰਨੇ ਮਾਲਿਕ ਦੇ ਭਾਣੇ। ਬਾਬਾ ਕਲਾ ਨੀ ਵਿਖਾਉਂਦਾ, ਮੰਨੇ ਮਾਲਿਕ ਦੇ ਭਾਣੇ। ਪੰਜਾਂ ਪੱਥਰਾਂ ਨੂੰ ਲਾਉਂਦਾ, ਖਾਣੀ ਹੱਕ ਦੀ ਖਵਾਉਂਦਾ, ਮਿੱਟੀ ਵਿੱਚੋਂ ਗਏ ਕਮਾਉਂਦਾ, ਰੀਤ ਬੁੱਝੇ ਕਿਹੜਾ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨੀ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਏ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦਾ ਵਾਂ ਕਿ ਤੁਸੀਂ ਜਿੰਨੀਆਂ ਵੀ ਰੱਬ ਵਰਗੀਆਂ ਨੇਕ ਰੂਹਾਂ ਨੇ ਇਸ ਗਰੀਬ ਨੂੰ ਮਾਇਆ ਦਿੱਤੀ ਆ, ਮੈਂ ਅਰਦਾਸ ਕਰਦਾ ਵਾਂ ਨਾ, ਚਲੋ ਮੇਰੇ ਹੱਥ ਤੇ ਐਨੀ ਆ, ਮੈਂ ਇਹਨਾਂ ਨੂੰ ਹੀ ਹੱਥ ਸਮਝਦਾ ਵਾਂ, ਜਿਨ੍ਹਾਂ ਨਾਲ ਮੈਂ ਪ੍ਰਸ਼ਾਦਾ ਛਕਦਾ ਵਾਂ, ਸਾਰੇ ਕੰਮ ਕਰਦਾ ਵਾਂ, ਕਿ ਇਹ ਜਿਹੜੀ ਤੁਹਾਡੀ ਨੇਕ ਕਮਾਈ ਹੈ, ਤੁਹਾਡੇ ਕਾਰੋਬਾਰਾਂ ਤੇ, ਘਰ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖੇ, ਤੁਹਾਡੇ ਬੱਚਿਆਂ ਦੀ ਵੱਡੀ ਵੱਡੀ ਉਮਰ ਕਰੇ, ਤੰਦਰੁਸਤੀ ਦੀ ਦਾਤ ਬਖਸ਼ੇ, ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ। ਮਹਾਰਾਜ ਤੁਹਾਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਰੱਖੇ। ਬਹੁਤ ਹੀ ਵਧੀਆ ਸਾਊਂਡ ਸਾਡੇ ਭਾਜੀ ਬਲਵਿੰਦਰ ਸਿੰਘ ਜੀ ਕੂਟਾਂ ਤੋਂ, ਬੜੀ ਵਧੀਆ ਸਾਊਂਡ ਆ ਜੀ। ਮਾਲਕ ਚੜ੍ਹਦੀ ਕਲਾ ਚ ਰੱਖੇ, ਬਾਬਾ ਨਾਨਕ ਇਹਨਾਂ ਦੇ ਘਰ ਪਰਿਵਾਰ ਤੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ। ਮਾਲਕ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਹੋਰ ਵੀ ਕਿਸੇ ਨੇ ਕੋਈ ਵੀ ਸੇਵਾ ਇਸ ਗਰੀਬ ਨੂੰ ਪਾਉਣੀ ਹੋਵੇ ਤਾਂ ਮੇਰਾ ਨੰਬਰ ਆ ਜੀ 99686 06686, 8968606686। ਇਸ ਨੰਬਰ ਤੇ ਵੀ ਤੁਸੀਂ ਦਾਸ ਨੂੰ ਸੇਵਾ ਪਾ ਕੇ ਦਾਸ ਨੂੰ ਦਾਨ ਪੱਤਰ ਦੇ ਸਕਦੇ ਜੋ, ਕਿਉਂਕਿ ਇਹ ਸਫਲਾ ਵਾ ਤੁਹਾਡਾ ਦੇਣਾ, ਕਿਉਂਕਿ ਗਰੀਬ ਨੂੰ ਦਿੱਤਾ ਦਾਨ ਵਾਹਿਗੁਰੂ ਵੀ ਖੁਸ਼ ਹੁੰਦਾ। ਮਾਲਕ ਸੱਚੇ ਪਾਤਸ਼ਾਹ ਫਿਰ ਤੋਂ ਸਾਡੇ ਸਤਿਕਾਰਯੋਗ ਭਾਜੀ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਦਾ ਆਨੰਦ ਕਾਰਜ ਆ। ਵਾਹਿਗੁਰੂ ਜੀ ਕਿਰਪਾ ਕਰਿਓ, ਸਾਰੇ ਕਾਰਜ ਆਪ ਆਰੰਭ ਹੋ ਕੇ ਵਿੱਚ ਕਰਿਓ। ਔਰ ਸਮੂਹ ਪਾਠੀ ਸਿੰਘਾਂ ਦਾ, ਸਾਡੇ ਬਾਬਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਮੇਰੇ ਬਾਰੇ ਦੱਸਿਆ। ਇੱਧਰ ਜਦੋਂ ਵੀ ਮੈਂ ਆਵਾਂ, ਬੜਾ ਮੇਰੇ ਨਾਲ ਕਰਦੇ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਜਾਣੇ ਸੀਸ ਝੁਕਾਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।